ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਰੱਖੀ ਹੋਈ ਹੈ ਕ੍ਰਾਈਮ ਦੇ ਅਗੇਂਸਟ। ਉਹ ਸਪੈਸ਼ਲੀ ਜਿਹੜੀ ਸਨੈਚਿੰਗ ਹੈ ਜਾਂ ਜਿਹੜੀ ਰੋਬਰੀ ਹੈ, ਉਹਨੂੰ ਬੜੀ ਪ੍ਰਾਇਓਰਟੀ ਦਿੱਤੀ ਜਾਂਦੀ ਹੈ। ਇਹਦੇ 'ਚ ਸਾਨੂੰ ਬੜੀ ਵੱਡੀ ਕਾਮਯਾਬੀ ਇੱਕ ਮਿਲੀ ਹੈ। ਇੱਕ ਅਸੀਂ 11 ਮੈਂਬਰ ਰੋਬਰ ਓਬਲੀਕ ਸਨੈਚਰ ਦਾ ਗੈਂਗ ਫੜਿਆ ਔਰ ਉਹਦੇ ਤੋਂ ਸਾਡੀਆਂ ਤਕਰੀਬਨ 30 ਵਾਰਦਾਤਾਂ ਜਿਹੜੀਆਂ ਉਹ ਟ੍ਰੇਸ ਹੋਈਆਂ। ਇਹ ਜਿਹੜਾ 11 ਮੈਂਬਰ ਗੈਂਗ ਹੈਗਾ, ਸਾਰੇ ਯੰਗਸਟਰਸ ਨੇ ਔਰ ਬਾਰ-ਬਾਰ ਰਿਪੀਟਰ ਨੇ। ਇਹਦਾ ਕਿੰਗਪਿਨ ਹੈਗਾ ਮਨਵੀਰ ਬਾਵਾ, ਜੋ ਕਿ ਗੁਰੂ ਨਾਨਕਪੁਰੇ ਦਾ ਰਹਿਣ ਵਾਲਾ, 21 ਸਾਲ ਉਮਰ ਹੈ ਇਹਦੀ। ਇਹਨਾਂ ਦੇ ਖਿਲਾਫ ਮੁਕੱਦਮਾ ਜਿਹੜਾ ਅਸੀਂ ਦਰਜ ਕਰਤਾ, ਜਿੱਥੇ ਅਰੈਸਟ ਹੋਏ ਨੇ ਗੇਟ ਹਕੀਮਾ। ਇਹਦੇ ਚ ਰਣਜੀਤ ਐਵਨਿਊ ਪੁਲਿਸ ਨੇ ਵੀ ਬੜਾ ਅੱਛਾ ਕੰਮ ਕੀਤਾ। ਸੋ ਦੋਨੋਂ ਜਿਹੜੀ ਪੁਲਿਸ ਰਣਜੀਤ ਐਵਨਿਊ ਥਾਣੇ ਦੀ ਤੇ ਗੇਟ ਹਕੀਮਾ ਤੇ ਉਹਨਾਂ ਦੇ ਆਫੀਸਰਸ, ਐਸਐਚਓ ਨੀਰਜ ਰਣਜੀਤ ਐਵਨਿਊ, ਸਤਨਾਮ ਸਾਡੇ ਐਸਐਚਓ ਗੇਟ ਹਕੀਮਾ, ਏਸੀਪੀ ਸੁਰਿੰਦਰ ਔਰ ਨਾਲ ਮੈਡਮ ਦਰਪਨ ਏਡੀਸੀਪੀ 1, ਉਹਨਾਂ ਨੇ ਵੀ ਸਾਰਿਆਂ ਨੇ ਬੜਾ ਅੱਛਾ ਟੀਮ ਨੇ ਇਹ ਸਾਰੀ ਜਿਹੜੀ ਇਨਵੈਸਟੀਗੇਸ਼ਨ ਕਰਕੇ ਸਾਰਾ ਗੈਂਗ ਜਿਹੜਾ ਅਰੈਸਟ ਕੀਤਾ ਹੈ। ਇਹਨਾਂ ਦੇ ਕਬਜ਼ੇ ਦੇ ਵਿੱਚੋਂ 23 ਮੋਬਾਈਲ ਹੁਣ ਤੱਕ ਮਿਲ ਚੁੱਕੇ ਆ, ਤਿੰਨ ਦਾਤ ਨੇ ਜਿਹੜੇ ਖੋਹਣ ਵਾਸਤੇ ਯੂਜ਼ ਕਰਦੇ ਆ, ਕਿਰਪਾਨ ਹੈ, ਬੇਸਬਾਲ ਬੈਟ ਹੈ ਤੇ ਲੋਹੇ ਦੇ ਰੋਡ ਨੇ, ਤੇ ਪੰਜ ਮੋਟਰਸਾਈਕਲ ਹੁਣ ਤੱਕ ਬਰਾਮਦ ਹੋ ਚੁੱਕੇ ਹੈ। ਔਰ ਇਹਦੇ 'ਚ ਜਿਹੜੀ ਇਹ ਲੋਕਾਂ ਨੂੰ ਟਾਰਗੇਟ ਕਰਦੇ ਸੀ, ਉਹਦੇ 'ਚ ਹੈਗਾ ਕਿ ਜਿਹੜੇ ਵੈਂਡਰਸ ਨੇ, ਜਿਵੇਂ ਜ਼ੋਮੈਟੋ ਵਗੈਰਾ ਦੇ ਜਿਹੜੇ ਪਿੱਛੇ ਇਹਨਾਂ ਨੇ ਖੋਹ ਕੀਤੀ ਸੀ ਰਣਜੀਤ ਐਵਨਿਊ ਦੇ ਵਿੱਚ, ਉਹ ਬੜਾ ਸੈਂਸੇਸ਼ਨਲਾਈਜ਼ ਹੋਇਆ ਸੀ ਕੇਸ, ਮੋਟਰਸਾਈਕਲ ਵੀ ਲੈ ਗਏ ਸੀ, ਉਹ ਵੀ ਅਸੀਂ ਬਰਾਮਦ ਕੀਤਾ। ਡਿਲੀਵਰੀ ਏਜੰਟਸ ਨੂੰ ਜਾਂ ਰਾਤ ਦੇ ਟਾਈਮ ਤੇ ਜਿਹੜੇ ਟੂ ਵੀਲਰ ਵਾਲਿਆਂ ਨੂੰ ਜਾਂ ਰੇਲਵੇ ਟੂਰਿਸਟ ਨੂੰ ਇਹ ਗੈਂਗ ਟਾਰਗੇਟ ਕਰਦਾ ਸੀ। ਔਰ ਇਹਨਾਂ ਦੀ ਪੁੱਛਗਿੱਛ ਤੋਂ ਇਹ ਗੱਲ ਕਲੀਅਰ ਹੋਈ ਹੈ ਵੀ 2021 ਤੋਂ ਹੀ ਇਹਨਾਂ ਦੇ ਖਿਲਾਫ ਮੁਕੱਦਮੇ ਕਾਫੀ ਦਰਜ ਨੇ, 2021 ਦੇ ਵਿੱਚ, ਫਿਰ 22 ਦੇ ਵਿੱਚ, 23 ਤੇ ਹੁਣ 24 ਦੇ ਵਿੱਚ। ਤੇ ਜਦੋਂ ਵੀ ਇਹ ਵਾਪਸ ਆਪਣੇ ਆਉਂਦੇ ਨੇ ਬਾਰ-ਬਾਰ ਬੇਲ ਤੇ, ਤੇ ਇਹੀ ਕੰਮ ਕਰਦੇ ਨੇ। ਸੋ ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ ਔਰ ਜਿਹੜਾ ਇਹਨਾਂ ਦਾ 30 ਇਨਸੀਡੈਂਟਸ ਨੇ, ਓਵਰ 3 ਮਹੀਨੇ ਦੇ ਵਿੱਚ ਵਿੱਚ ਪਿਛਲੇ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ, ਚਾਹੇ ਉਹ ਪਿੰਕ ਪਲਾਜ਼ਾ ਹੋਵੇ, ਰਣਜੀਤ ਐਵਨਿਊ, ਇਸਲਾਮਾਬਾਦ, ਛੇਹਰਟਾ ਔਰ ਗੁਰੂ ਨਾਨਕਪੁਰਾ, ਪੁਤਲੀ ਘਰ, ਭਗਤਾਂ ਵਾਲਾ ਦਾਣਾ ਮੰਡੀ, ਤਾਰਾ ਵਾਲਾ ਪੁਲ ਵਗੈਰਾ, ਘਨੂਪੁਰ ਕਾਲੇ ਏਰੀਏ 'ਚ ਵੀ ਐਕਟਿਵ ਰਹੇ। ਸੋ ਇਹਦੇ 'ਚ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾਊਗੀ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਹੋਰ ਵੀ ਸਾਨੂੰ ਮੋਟਰਸਾਈਕਲ ਤੇ ਹੋਰ ਜਿਹੜੀਆਂ ਬਰਾਮਦਗੀਆਂ ਇਹਨਾਂ ਤੋਂ ਲੁੱਟੇ ਹੋਏ ਸਮਾਨ ਦੀਆਂ ਹੋਣ।